ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਲੋਕ ਦਾ ਉਚਾਰਨ ਸਿੱਖਣਾ ਹੈ। ਇਹ ਜਿਹੜਾ ਸ਼ਲੋਕ ਹੈ ਸੰਗਤ ਜੀ, ਕਲਿਆਣ ਰਾਗ ਦੇ ਵਿੱਚ ਆਉਂਦਾ ਹੈ ਤੇ ਅੰਗ ਤੇਰਾਂ ਸੌ ਉੱਨੀ ਅੰਗ ਤੇ ਸਤਿਗੁਰੂ ਮਹਾਰਾਜ ਜੀ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਸੰਗਤ ਜੀ ਬਹੁਤ ਮਹਿੰਗਾ ਹੈ, ਬਹੁਤ ਕਠਿਨ ਹੈ ਪੜ੍ਹਨ ਦੇ ਵਿੱਚ। ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਜਪ ਜਗੰਨਾਥੇ। ਜਗੰ ਜੱਜਾ ਗੱਗੇ ਟਿੱਪੀ, ਜਗੰ ਇਹ ਸੰਬੰਧਕ ਲਾ ਦੇਣਾ ਹੈ, ਨਾਥੇ ਇਹ ਵੱਖਰਾ ਕਰ ਦੇਣਾ ਹੈ, ਇਹ ਵੀ ਸੰਬੰਧਕ ਲਾ ਦੇਣਾ ਹੈ, ਜਗੰ ਨਾਥੇ ਇਸ ਤਰ੍ਹਾਂ ਉਚਾਰਨ ਕਰਨਾ ਹੈ। ਗੁਰ ਉਪਦੇਸ਼ ਹਰ ਨਾਮ ਧਿਆਇਓ, ਇੱਥੇ ਵਿਸਰਾਮ ਹੈ। ਸਭ ਕਿਲਬਿਖ ਦੁੱਖ ਲਾਥੇ ਰਹਾਉ। ਰਸਨਾ ਏਕ ਜਸ ਗਾਏ ਨਾ ਸਾਕੈ, ਬਹੁ ਕੀਜੈ ਬਹੁ ਰਸਨ ਥੇ। ਰਸਨ ਥੇ ਜਿਹੜਾ ਥੱਥੇ ਲਾਂ ਸੰਗਤ ਜੀ ਪਾਠ ਹੈ, ਇਹ ਸੰਬੰਧਕ ਇਹ ਵੱਖਰਾ ਕਰਨਾ ਹੈ। ਭਾਵ ਕਿ ਇਸ ਤਰ੍ਹਾਂ ਨਹੀਂ ਪੜ੍ਹਨਾ ਕਿ ਰਸ ਨੱਥੇ, ਰਸ ਨੱਥੇ ਪਾਠ ਉਚਾਰਨ ਨਹੀਂ ਕਰਨਾ। ਇਸ ਦਾ ਜਿਹੜਾ ਸ਼ੁੱਧ ਉਚਾਰਨ ਹੈ ਰਸਨ ਥੇ, ਰਸਨ ਨੰਨਾ ਰਸ ਸੱਸੇ ਦੇ ਨਾਲ ਉਚਾਰਨ ਕਰਨਾ ਹੈ। ਰਸਨ ਥੇ, ਥੇ ਜਿਹੜਾ ਥੱਥੇ ਲਾਂ ਇਹ ਵੱਖਰਾ ਕਰਨਾ ਹੈ, ਰਸਨ ਥੇ। ਬਾਰ ਬਾਰ ਖਿਨ ਪਲ ਸਭ ਗਾਵਹਿ, ਇੱਥੇ ਵਿਸਰਾਮ ਲਾਉਣਾ ਹੈ। ਗੁਣ ਕਹਿ ਨਾ ਸਕਹਿ ਪ੍ਰਭ ਤੁਮਨ ਥੇ। ਤੁਮਨ, ਇਹ ਜਿਹੜਾ ਤੁਮਨ ਪਾਠ ਹੈ ਇਕੱਠਾ ਕਰਨਾ ਹੈ, ਥੱਥੇ ਲਾਂ ਜਿਹੜਾ ਪਾਠ ਹੈ ਇਹ ਵੱਖਰਾ ਕਰਨਾ ਹੈ, ਤੁਮ ਨੱਥੇ ਪਾਠ ਨਹੀਂ ਕਰਨਾ। ਇਸ ਦਾ ਸ਼ੁੱਧ ਉਚਾਰਨ ਹੈ ਤੁਮਨ, ਤੁਮਨ ਥੇ। ਤੁਮਨ ਪਾਠ ਪੜ੍ਹ ਕੇ ਫਿਰ ਥੱਥੇ ਲਾਂ ਲਾਉਣੀ ਸੰਗਤ ਜੀ, ਜਿਹੜਾ ਥੱਥੇ ਲਾਂ ਸੰਬੰਧਕ ਪੜ੍ਹਨਾ, ਤੁਮਨ ਥੇ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਇੱਥੇ ਵਿਸਰਾਮ ਲਾਉਣਾ ਹੈ। ਹਮ ਲੋਚਹਿ ਪ੍ਰਭ ਦਿਖਣ ਥੇ, ਦਿਖਣ ਥੇ, ਦਿਖ ਨੱਥੇ ਨਹੀਂ ਪੜ੍ਹਨਾ। ਇਹ ਜਿਹੜੇ ਥੱਥੇ ਆਏ ਨੇ ਸੰਗਤ ਜੀ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ, ਇਹ ਸਾਰੇ ਵੱਖਰੇ ਕਰਨੇ ਨੇ। ਦਿਖਣ ਥੇ, ਥੱਥੇ ਲਾਂ ਥੇ, ਇਹ ਸੰਬੰਧਕ ਲਾਉਣਾ ਥੱਥੇ ਲਾਂ ਜਿਹੜਾ ਹੈ। ਤੁਮ ਬੜ ਦਾਤੇ ਜੀਅ ਜੀਅਨ ਕੇ, ਇੱਥੇ ਵਿਸਰਾਮ ਲਾ ਦੇਣਾ। ਤੁਮ ਜਾਣੋ ਹਮ ਬਿਰਥੇ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਬਤਾਵੇ ਨਹੀਂ ਪੜ੍ਹਨਾ, ਬਤਾਵੈ ਦਲਾਵਾਂ ਦੇ ਨਾਲ, ਪ੍ਰਭ ਕਾ, ਕਾ ਤੇ ਵਿਸਰਾਮ ਲਾਉਣਾ ਹੈ।
ਕਹੋ ਤਿਨ ਕੋ ਕਿਆ ਦਿਨ ਥੇ, ਦਿਨ ਥੇ, ਇੱਥੇ ਵੀ ਥੱਥੇ ਲਾਂ ਜਿਹੜਾ ਇਹ ਵੱਖਰਾ ਕਰਨਾ ਹੈ, ਦਿਨ ਥੇ। ਸਭ ਤਨ ਮਨ ਅਰਪੋ ਅਰਪ ਅਰਾਪੋ, ਅਰਾਪੋ ਪਾਠ ਇਕੱਠਾ ਹੈ ਤੇ ਇੱਥੇ ਵਿਸਰਾਮ ਲਾਉਣਾ ਹੈ। ਕੋਈ ਮੇਲੇ ਪ੍ਰਭ ਮਿਲ ਥੇ, ਮਿਲ ਥੇ, ਮਿਲਥੇ ਨਹੀਂ ਪੜ੍ਹਨਾ, ਮਿਲ ਥੇ ਇਸ ਤਰ੍ਹਾਂ ਪੜ੍ਹਨਾ ਹੈ। ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ, ਇੱਥੇ ਵਿਸਰਾਮ ਹੈ। ਹਮ ਤੁਛ ਕਰ ਕਰ ਬਰਨ ਥੇ, ਬਰਨ ਥੇ ਇਸ ਤਰ੍ਹਾਂ ਪੜ੍ਹਨਾ। ਥੱਥੇ ਲਾਂ ਜੇ ਵੱਖਰਾ ਹੈ, ਬਰਨਥੇ ਪਾਠ ਉਚਾਰਨ ਨਹੀਂ ਕਰਨਾ। ਆਪਾਂ ਪਹਿਲਾਂ ਵੀ ਵਿਚਾਰ ਕੀਤੀ ਹੈ ਕਿ ਜਿਹੜੇ ਥੱਥੇ ਆਏ ਨੇ ਸੰਗਤ ਜੀ, ਸਾਰੇ ਹੀ ਵੱਖਰੇ ਕਰਨੇ ਨੇ, ਸੰਬੰਧਕ ਲਾ ਕੇ ਉਚਾਰਨ ਕਰਨੇ ਨੇ। ਬਰਨ ਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਇੱਥੇ ਵਿਸਰਾਮ ਹੈ। ਜਨ ਨਾਨਕ ਕੇ ਪ੍ਰਭ ਸਮਰੱਥੇ, ਸਮਰੱਥੇ ਇਹ ਪਾਠ ਸੰਗਤ ਜੀ ਇਕੱਠਾ ਆਇਆ, ਇੱਥੇ ਅਧਕ ਲਾ ਕੇ ਉਚਾਰਨ ਕਰਨਾ, ਸਮਰੱਥੇ ਇਹਨੂੰ ਇਸ ਤਰ੍ਹਾਂ ਬੋਲਣਾ, ਸਮਰੱਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਇੱਥੇ ਵਿਸਰਾਮ ਲਾ ਕੇ ਲਾਉਣਾ ਹੈ। ਜਨ ਨਾਨਕ ਕੇ ਪ੍ਰਭ ਸਮਰੱਥੇ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਲੋਕ ਦਾ ਉਚਾਰਨ ਸਰਵਣ ਕੀਤਾ ਹੈ। ਭੁੱਲਾਂ ਦੀ ਮਾਫੀ। ਸਾਰੇ ਜਿਹੜੇ ਮਹਿੰਗੇ ਸ਼ਲੋਕ ਨੇ, ਸਹਸਕ੍ਰਿਤੀ ਭੱਟਾਂ ਦੇ ਸਵਈਏ ਅਤੇ ਹੋਰ ਗੁਰਬਾਣੀ ਦੇ ਜਿਹੜੇ ਮਹਿੰਗੇ ਸ਼ਬਦ ਨੇ, ਸੁਖਮਨੀ ਸਾਹਿਬ, ਬਾਵਨ ਅੱਖਰੀ, YouTube ਦੀ ਪਲੇਲਿਸਟ ਦੇ ਵਿੱਚ ਪਈ ਹੈ, ਜਾ ਕੇ ਆਪ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।